ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਨਸਾ ਜ਼ਿਲ੍ਹੇ ਚੋਂ ਆਏ ਆ ਭਾਈ, ਅੱਜ ਦਿੜਬੇ ਏਰੀਏ ਦੇ ਵਿੱਚ। ਕਿਹੜਾ ਪਿੰਡ ਹੈ ਜੀ?
ਨਾਲ।
ਖਨਾਲ ਕਲਾਂ। ਸੱਚ ਜਾਣਿਓ, ਇੰਨਾ ਦੁੱਖ ਲੱਗਿਆ, ਇਸ ਪਰਿਵਾਰ ਦੀ ਕਹਾਣੀ ਤੁਹਾਨੂੰ ਦੱਸਣ ਲੱਗੇ ਆ। ਇਹ ਭੈਣ ਨੂੰ ਪੂਰਾ ਪਾਸਾ ਖੜ ਗਿਆ। ਇਹਦੇ ਘਰ ਵਾਲੇ ਦੀ ਪਹਿਲਾਂ ਡੈਥ ਹੋ ਗਈ ਕੈਂਸਰ ਦੇ ਕਾਰਨ। ਉਹ ਮੁੰਡਾ ਵਿਆਹਿਆ ਸੀ, ਇਹਦੇ ਘਰ ਵਾਲੀ ਮੁੰਡੇ ਦੇ ਆ ਜਵਾਕ ਨੂੰ ਛੱਡ ਕੇ ਇਹਨੂੰ ਛੱਡ ਗਈ। ਉਹ ਭਰਾ ਨੂੰ ਪਿਓ ਵਾਲੀ ਬਿਮਾਰੀ 'ਚ ਫੇਰ ਜੂਝ ਰਿਹਾ ਹੈ। ਸਾਰਾ ਘਰ ਡਿੱਗੂ ਡਿੱਗੂ ਕਰਦਾ ਹੈ, ਘਰ ਦਾ ਬਹੁਤ ਬੁਰਾ ਹਾਲ ਹੈ। ਪੰਜਾਬੀਓ, ਅੱਜ ਝੋਲੀ ਅੱਡ ਕੇ ਬੇਨਤੀ ਕਰਦਾ, ਇਸ ਮਾਂ ਦੀ ਕਹਾਣੀ ਸੁਣੋ, ਬਹੁਤ ਹੀ ਦੁੱਖ ਵਾਲੀ ਕਹਾਣੀ ਆ। ਸੱਚ ਜਾਣਿਓ, ਤੁਹਾਨੂੰ ਭੈਣ ਦੱਸੂਗੀ, ਇਹਦਾ ਪਾਸਾ ਖੜਾ। ਭੈਣ ਦੱਸੀ ਤੇਰੇ, ਤੂੰ ਦੱਸੀ, ਦਿਲ ਦੀ ਗੱਲ ਦੱਸ।
ਮੈਨੂੰ ਪਹਿਲਾਂ ਅਟੈਕ ਹੋ ਗਿਆ ਸੀ ਵੀਰ ਜੀ, ਉਹ ਅਟੈਕ ਹੋ ਗਿਆ ਸੀ ਵੀਰੇ ਮੈਨੂੰ ਪਹਿਲਾਂ।
ਉੱਚੀ ਬੋਲ ਦੇ ਮਾੜਾ ਜਿਹਾ।
ਉਹ ਕਿਹਾ ਤਾਂ ਮੇ- ਮੇਰੇ ਪਤੀ ਜੀ ਦੇ ਹੁੰਦੇ ਹੋ ਗਿਆ ਸੀਗਾ। ਉਹ ਤਾਂ ਮੇਰਾ ਉਹਨਾਂ ਨੇ ਇਲਾਜ ਕਰਾ ਲਿਆ ਸੀ, ਪੌਣੇ ਤਿੰਨ ਸਾਲ ਬਾਅਦ ਫੇਰ ਪੈ ਗਿਆ ਉਹਨਾਂ ਨੂੰ। ਆ ਚੌਵੀ ਤਰੀਕ ਨੂੰ ਪੌਣੇ ਦੋ ਸਾਲ ਹੋ ਜਾਣਗੇ ਪੂਰੇ ਹੋਇਆਂ ਨੂੰ। ਉਸ ਤੋਂ ਬਾਅਦ ਮੈਂ ਬੇਟਾ ਤੀ, ਉਹ ਵੀ ਡਰਾਈਵਰੀ ਕਰਦਾ ਸੀ, ਬੇਟਾ ਵੀ ਡਰਾਈਵਰ ਹੈਗਾ। ਇਹ ਮੈਂ ਡਰਾਈਵਰੀ ਕਰ ਰਿਹਾ ਸੀ ਬੇਟਾ, ਇਹਦੇ ਗੱਡੀ 'ਚ ਦਰਦ ਉੱਠ ਖੜਿਆ। ਉੱਥੋਂ ਕਹਿੰਦੇ ਇਨਫੈਕਸ਼ਨ ਵੱਧ ਗਈ, ਅਸੀਂ ਫਿਰੀ ਗਏ ਚੱਕੀ ਵੀਰੋ, ਕਈ ਕਈ ਮਹੀਨਾ ਹੋ ਗਏ। ਹੁਣ ਕਹਿੰਦੇ ਨੇ ਜਵਾਬ ਦੇ ਕੇ ਕਹਿੰਦੇ ਵੀ ਕੀਟਲੀ ਖਰਾਬ ਹੋ ਗਈ ਉਸ ਗੰਦੇ ਪਾਣੀ ਨਾਲ ਕਾਰਨ, ਕਹਿੰਦੇ ਬਹੁਤ ਜ਼ਿਆਦਾ ਹੈ ਕਿ ਡ- ਵੀ ਇਹਦੇ ਪਿਓ ਤੇ ਜਾਊਗਾ ਤਾਂ ਵੀ ਉਹੀ ਇਨਫੈਕਸ਼ਨ ਉਹਨੂੰ ਤੇ ਉਸੇ ਉਹੀ ਇਹਨੂੰ ਹੈ। ਐਡਾ ਮੇਰਾ ਹੈ ਨਹੀਂ ਵੀਰੋ ਦੇਖੋ।
ਤੁਹਾਡੇ ਤੁਹਾਡੇ ਘਰ ਵਾਲਾ ਕਿਵੇਂ, ਉਹ ਕਿਹੜੀ ਕਾਰਨ ਮਰਿਆ ਸੀ?
ਉਹ ਵੀ ਕਿਡਨੀ ਖਰਾਬ ਹੋ ਗਈ ਤੇ ਉਹਨਾਂ ਦੀ ਬਲੱਡ ਕੈਂਸਰ ਚ ਉਹ ਵੀ ਗੱਡੀ 'ਚ ਦਰਦ ਉੱਠਿਆ ਸੀ।
ਅੱਛਾ, ਨੂੰਹ ਛੱਡ ਕੇ ਵਾਗੀ।
ਹਾਂ, ਨੂੰ ਕਹਿੰਦੀ ਗਰੀਬੀ ਹੈ ਵੀ ਛੱਡ ਕੇ ਵਗ ਗਈ।
ਕੀ ਅਪੀਲ ਕਰੋਗੇ ਜਿਹੜੀ ਤੁਹਾਡੀ ਵੀਡੀਓ ਦੇਖਦੇ ਆ ਨਾ ਸੰਗਤ?
ਮੈਂ ਤਾਂ ਵੈਸੇ ਇਹੀ ਕਹਿੰਦੇ ਆ ਵੀ ਸਾਡੀ ਇਹੀ ਹੈਲਪ ਹੋ ਜੇ ਵੀ ਸਾਨੂੰ ਦਵਾਈ ਬੂਟੀ ਨੂੰ ਕੁਛ ਨਹੀਂ ਹੈਗਾ। ਗੁਰੂ ਘਰ ਅਸੀਂ ਬੈਰਸੀ ਵਾਲੇ ਤੜਪੇ, ਅਸੀਂ ਰੋਟੀ ਖਾ ਕੇ ਆਉਣਾ, ਪੰਜ ਛੇ ਦਿਨ ਹੋ ਗਏ ਸਾਨੂੰ ਜਾਂਦਿਆਂ ਨੂੰ। ਉੱਥੋਂ ਖਾ ਕੇ ਕੋਈ ਪਿੰਡ ਦਾ ਨਹੀਂ ਬੋਲਦਾ, ਕੋਈ ਨਹੀਂ ਬੋਲਦਾ, ਨਾ ਕੋਈ ਸਰਪੰਚ ਨਾ ਮੈਂਬਰ ਸਾਡੇ ਕਨੀ ਤਾਂ ਕੋਈ ਕੋਈ ਨਹੀਂ ਹੈਗਾ ਵੀਰੇ। ਮੈਂ ਕੀ ਹੋਈ ਕਹਿੰਦੀ ਆ ਹੁਣ, ਬਹੁਤ ਬੜੇ ਮੈਂ ਸੁਨੇਹੇ ਲਾਏ ਸਭ ਨੂੰ।
ਕੋਈ ਨੰਬਰ ਹੈਗਾ ਤੁਹਾਡਾ? ਨੰਬਰ ਨੰਬਰ ਹਾਂ ਬੋਲ ਦਿਓ, ਤੁਹਾਡਾ ਆਪ ਦਾ ਨੰਬਰ ਬੋਲ ਦਿਓ।
ਨੰਬਰ ਹਾਂ ਸਰਪੰਚ ਦਾ ਹੈਗਾ ਵੀ, ਮੈਨੂੰ ਪਤਾ ਨਹੀਂ ਵੀਰੇ, ਮੁੰਡੇ ਦੀ ਫੋਨ ਹੈ ਮੇਰੇ ਲਵੇ ਤਾਂ।
ਸੰਗਤ ਜੀ, ਅਸੀਂ ਭੈਣ ਦਾ ਨੰਬਰ ਪਾ ਦਾਂਗੇ, ਖਾਤਾ ਨੰਬਰ ਪਾਵਾਂਗੇ, ਵੱਧ ਤੋਂ ਵੱਧ ਹਨਾ ਇਹਨਾਂ ਦੀ ਮਦਦ ਕੀਤੀ ਜਾਵੇ।
ਪਿੰਡ 'ਚ ਵੀ ਸੁੱਤਾ ਪਿਆ ਵੀਰੋ। ਦੇਖੋ ਮੈਂ ਇਹੀ ਕਹਿੰਦੀ ਆ ਵੀ ਅੱਜ ਮੇਰੇ ਤੇ ਆਈ ਹੈ ਕਿਸੇ ਪੈਣ ਤੇ ਮੇਰੇ ਵਾਲਾ ਟਾਈਮ ਨਾ ਆਵੇ ਵੀਰੋ। ਮੈਂ ਬੜੀ ਔਖੀ, ਮੇਰੀ ਲੱਤ ਨਹੀਂ ਕੰਮ ਕਰਦੀ, ਮੇਰਾ ਛੋਟਾ ਜਿਹਾ ਪੁੱਤ ਹੈ, ਪੰਜਵੀਂ 'ਚ ਪੜ੍ਹਦਾ, ਭਲਾ ਵੀ ਨਹੀਂ ਅੱਜ ਹੈਗਾ ਪੈਰਾਂ 'ਚ ਇਹਦੇ ਬੂਟ ਪਾਈ ਫਿਰਦਾ ਵਿਚਾਰਾ।
ਤੇ ਤੇਰੀ ਮਾਂ ਛੱਡ ਕੇ ਵਾਗੀ ਪੁੱਤ ਤੈਨੂੰ?
ਦੇਖੋ ਸੰਗਤ ਜੀ, ਬੱਚੇ ਦੇ ਪੈਰ ਨੰਗੇ ਨੇ।
ਮੇਰੇ ਪੁੱਤ ਨੇ
ਕਈ ਕਈ ਦਿਨ ਰੋਟੀ ਨਹੀਂ ਖਾਂਦੇ ਪਰਿਵਾਰ, ਗੁਰੂ ਘਰ 'ਚ ਜਾ ਕੇ ਰੋਟੀ ਖਾਂਦੇ ਨੇ। ਪਿੰਡ ਬਹੁਤ ਵੱਡਾ ਪਿੰਡ ਹੈ, ਅਸੀਂ ਪਿੰਡ ਦੇ ਵਿੱਚ ਆਏ ਹਾਂ, ਬਹੁਤ ਵੱਡਾ ਪਿੰਡ ਹੈ, ਪਰ ਦੁੱਖ ਲੱਗਿਆ ਮਰੀ ਜਵੀਰ ਵਾਲੇ ਲੋਕ ਇਹ ਇਸ ਭੈਣ ਦਾ ਦਰਦ ਨਹੀਂ ਦੇਖ ਰਹੇ।
ਫਿਰ ਕਹਿੰਦਾ ਡੈਡੀ ਮੈਨੂੰ
ਉਹ ਭਰਾ ਪਿਆ ਇਹਦਾ ਪੁੱਤ, ਘਰ ਵਾਲੇ ਦੀ ਡੈਥ ਹੋ ਗਈ, ਨੂੰਹ ਛੱਡ ਕੇ ਵਾਗੀ, ਘਰ ਸਾਰਾ ਡਿੱਗੂ ਡਿੱਗੂ ਕਰ ਰਿਹਾ ਹੈ, ਬਾਲੀਆਂ ਟੁੱਟ ਕੇ ਡਿੱਗਣ ਵਾਲੀਆਂ ਨੇ। ਰੋਟੀ ਤੋਂ ਬਗੈਰ ਕੋਈ ਘਰ ਦੇ ਵਿੱਚ ਕੋਈ ਸੰਸਲਾ ਕੁਝ ਵੀ ਨਹੀਂ ਹੈਗਾ। ਘਰ ਦਾ ਬਹੁਤ ਬੁਰਾ ਹਾਲ ਹੈ। ਘਰ ਦਿਖਾਇਓ ਰੋਟੀ ਪਾਣੀ ਕਿਵੇਂ ਖਾ ਰਹੇ ਨੇ, ਦੇਖ ਲਓ ਜੀ।
ਕਾਲ ਪਏ ਨੇ, ਦੇਖ ਲਓ।
ਲੈ ਕੇ ਤੇ ਵੀਰੇ, ਉਹ ਵੀ ਪਤਾ ਨਹੀਂ ਕਿਹਦੇ ਲੈ ਸੀਗਾ ਪੁੱਤ ਬੁਲਾਉਂਦੇ ਨਹੀਂ ਵੀਰੇ, ਬੁਲਾਉਂਦੀ ਨਹੀਂ ਹੈਗੀ ਮੈਨੂੰ।
ਤੇਰੇ ਪੇਕੇ ਪਿੰਡ ਕਿਹੜਾ ਬਣੇ?
ਵੱਡੇ ਲਾੜੀਆਂ ਦਿੱਤੀਆਂ ਬਈ, ਮਾਂ ਬਾਪ ਮੇਰੇ ਹੈ ਨਹੀਂ, ਮੇਰੇ ਭਾਈਆਂ ਦਾ ਵੈਸੇ ਠੀਕ ਹੈ ਕੰਮ ਵਿਚਾਰਿਆਂ ਦਾ ਮੁੰਡਾ।
ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਆ ਹਨਾ, ਜੇ ਕੋਈ ਮਦਦ ਨਹੀਂ ਕਰ ਸਕਦਾ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਉਹਨਾਂ ਦਾਨੀ ਸੱਜਣਾ ਤੱਕ ਇਹ ਵੀਡੀਓ ਪਹੁੰਚ ਜੇ ਜੋ ਇਹਨਾਂ ਦੀ ਹੈਲਪ ਕਰਦੇ।
ਨਾ ਵੀਰੇ, ਜਮੀ ਵੀ ਨਹੀਂ ਕੋਈ ਮੇਰੀ ਗੱਲ।
ਬਣਾ ਲਓ ਪੁੱਤ ਫਿਰ।
ਉਹ ਕਹਿੰਦੇ ਪੁੱਤਰ ਵੀ ਦਾ ਥੋੜਾ ਜਿਹਾ ਮੈਂ
ਹਾਂ ਹਾਂ, ਕੋਈ ਨਹੀਂ।
ਬਣਾ
ਤੂੰ ਵਗ ਗਈ ਸੀਗੀ ਤਲਾਕ ਦੇ ਕੇ। ਪੁੱਛ ਲਓ ਇਹਨਾਂ ਨੂੰ, ਗੁਆਂਢੀਆਂ ਨੂੰ, ਉਰੇ ਸਾਰੇ ਘੁਮਾ ਕੇ ਪੁੱਛ ਪੜਤਾਲ ਕਰ ਲਓ।
ਆਹ ਛੱਤ ਡਿੱਗਣ ਵਾਲੀ ਆ।